ਬਣ ਕੇ ਰਵੀ, ਹੱਥ ਬੰਨ ਕੇ ਬੇਨਤੀ ਆ ਸਾਡੀ ਯਾਰ, ਜੇ ਫਾਈਨਲ ਮੈਚ ਦੇਖਣਾ ਹੈ, ਬੁਲਾਉਣਾ ਹੈ, ਭਰਾ ਬਣ ਕੇ ਬੇਨਤੀ, ਹੱਥ ਬੰਨ ਕੇ ਤੰਗ ਨਾ ਕਰੋ ਯਾਰ, ਬਹੁਤ ਵੱਡੀਆਂ ਟੀਮਾਂ ਨੇ, ਸਿਰੇ ਦਾ ਮੈਚ ਹੋਣਾ ਹੈ।
ਪਹਿਲੀ ਕਬੱਡੀ ਕਹਿੰਦੇ ਮੇਰੇ ਵੀਰੋ ਭੋਲੂ ਜੀਂਦ ਵਾਲਾ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਵਾਹਿਗੁਰੂ ਸੀਚੇ ਵਾਲੀਆ ਤੇ ਬਿੰਦਰ ਵਰਗੇ ਛੋਟਾ ਅਮਨ ਤੇ ਵੱਡਾ ਅਮਨ, ਚਾਰ ਬੱਬਰ ਸ਼ੇਰਾ ਛੋਟਾ ਅਮਨ ਹੈ। ਆਓ ਕਹਿੰਦੇ ਦਿਉਰੇ ਵਾਲੇ ਰਵੀ ਦਾ ਭਰਾ ਕਰਦਾ ਹੋਇਆ ਟਰਾਈ। ਧੂੜ ਵਾਲੇ ਨੇ ਵਿਸਲ ਮਾਰ ਕੇ ਦੱਸਣਾ ਕਿ ਮੋਟਰਸਾਈਕਲ ਤੇ ਮੁੰਡਾ ਬਹਿ ਗਿਆ ਜਾਂ ਹਾਲੇ ਮੋਟਰਸਾਈਕਲ ਦੀ ਹਵਾ ਚੈੱਕ ਕਰਦਾ ਹੈ। ਉਹ ਮੋਟਰਸਾਈਕਲ ਦੀਆਂ ਕਿੱਕਾਂ ਮਾਰ ਗਿਆ ਮੁੰਡਾ। ਛੇੜ ਕਹਾਣੀ
ਤੇ ਨਾਲ ਸੰਧੂਆ ਗਿਆਰਾਂ ਹਜ਼ਾਰ ਸੂਰਜ ਖੇਪੜ ਟਰਾਂਸਪੋਰਟ ਵੱਲੋਂ ਤੇ ਆਰਸੀਆਈ ਟਰਾਂਸਪੋਰਟ ਵੱਲੋਂ ਜਸਵੀਰ ਤੇ ਬਿੰਦੂ ਆਸਟ੍ਰੇਲੀਆ ਗਿਆਰਾਂ ਹਜ਼ਾਰ ਦਾ ਪਹਿਲਾ ਲਾਤਾ ਇੱਕ ਬਾਕੀ ਹੈ। ਆ ਚੱਲਿਆ ਜਸ਼ਨ ਆਲਮਗੀਰ ਸਾਹਿਬ ਦੀ ਧਰਤੀ ਦਾ ਮੇਰੇ ਮਿੱਤਰੋ, ਰੇਡ ਪਾਉਣ ਲਈ ਵੱਡਾ ਮੱਲ ਖੇਡ ਕਬੱਡੀ ਦਾ, ਨਿਊਜ਼ੀਲੈਂਡ ਦੇ ਵਰਲਡ ਕੱਪ ਦਾ ਮੇਰੇ ਵੀ ਬੈਸਟ ਰੇਡਰ ਇਸ ਵੇਲੇ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ ਹੁਸ਼ਿਆਰਾ ਆ ਬੌਪਰ ਵਾਲਾ, ਇਹ ਵੀ ਵੱਡਾ ਮੱਲ ਖੇਡ ਕਬੱਡੀ ਦਾ। ਲਓ ਟੱਕਰ ਸਿਰੇ ਦੀ, ਆਹ ਵੇਖੋ ਵਾਹ ਓਏ ਗੱਭਰੂਆ, ਆ ਜਸ਼ਨ, ਆ ਹੁਸ਼ਿਆਰਾ।
ਇੱਥੇ ਆਲਮਗੀਰੀਆ ਮੋਟਰਸਾਈਕਲ ਤੋਂ ਲਾਹ ਲਾ ਸੜਦਾ ਮੁੰਡੇ ਨੂੰ, ਲਾਹ ਲਾ ਸੜਦਾ। ਨੰਬਰ ਜਿਹੜਾ ਯਸ਼ਨ ਆਲਮਗੀਰੀ ਆਪਣੀ ਟੀਮ ਲਈ ਜੋੜ ਗਿਆ। ਸਾਹਮਣੇ ਮਲਕੀਤ ਹੈ ਧਮਤਾਨ ਸਾਹਿਬ ਦੀ ਧਰਤੀ ਦਾ, ਗੁਰੂਆਂ ਪੀਰਾਂ ਦੀ ਚਰਨ ਛੋਹ ਧਰਤੀ ਮੇਰੇ ਵੀਰੋ, ਧਮਤਾਨ ਸਾਹਿਬ ਦੀ ਧਰਤੀ ਦਾ ਮਲਕੀਤ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਇੱਕ ਪਾਸੇ ਵਾਹਿਗੁਰੂ ਸੀਚੇ ਵਾਲੀਆ, ਇੱਕ ਪਾਸੇ ਅਮਨ ਦਿਉਰੇ ਵਾਲਾ, ਛੋਟਾ ਵੱਡਾ ਤੇ ਨਾਲ ਬਿੰਦਰ ਦਿਉਰੇ ਵਾਲਾ। ਚਾਰਾਂ ਦੇ ਵਿੱਚੋਂ ਮੁਕਾਬਲਾ ਆ ਬਿੰਦਰ ਹੈ। ਯੂਕੇ ਵਾਲੇ ਭਰਾਵਾਂ ਨੇ ਉਹ ਇਕਵੰਜਾ ਸੌ ਲਾਇਆ ਹਰ ਜੱਫੇ ਦਾ ਆਹ ਮੁੰਡੇ ਦਾ। ਛੇੜ ਕਹਾਣੀ ਮੱਖਣ ਸੰਧੂ।
ਆਓ ਮੱਖਣ ਸੰਧੂ ਮੇਰੇ ਵੀਰੋ ਡੌਲੇ ਤੇ ਉਹ ਬੱਬਰ ਸ਼ੇਰ ਖੜਵਾਇਆ ਜਿਹੜਾ ਰੰਗਲੇ ਪੰਜਾਬ ਦਾ ਯੋਧਾ ਸ਼ਹੀਦ ਭਗਤ ਸਿੰਘ ਖੜਵਾਇਆ, ਆ ਇਲਾਕੇ ਦਾ ਮਾਣ ਖਟਕੜ ਕਲਾਂ ਦੀ ਧਰਤੀ ਆ ਸੰਧੂ ਦੇ ਮੁੰਡੇ ਨੇ ਮੇਰੇ ਮਿੱਤਰੋ ਸ਼ਹੀਦ ਭਗਤ ਸਿੰਘ ਸੰਧੂ ਨੂੰ ਟ੍ਰਿਬਿਊਟ ਦਿੱਤਾ। ਪਈ ਹੋਈ ਰੇਡ, ਚਾਰ ਜਾਫੀ ਤਿਆਰ, ਹੁਣ ਵੇਖਾਂਗੇ ਇੱਕ ਬੰਨੇ ਆਓ ਹੁਸ਼ਿਆਰਾ ਤੇ ਦੂਜੇ ਬੰਨੇ ਰਾਉ ਭਿੰਡਰ ਦਾ ਯਾਰ ਹਵਾ ਹਵਾਈ ਹੋ ਗਿਆ।
ਪਤਾ ਨਹੀਂ ਭੋੜੇ ਵਾਲੀਏ ਬਿੱਟੂ ਨੇ ਕੀ ਕਹਿਤਾ ਮੁੰਡਿਆਂ ਨੂੰ, ਫੱਟੀ ਚੱਕੀ ਜਾਂਦੇ ਆ। ਆਓ ਕਬੱਡੀ ਪਾਉਣ ਦੇ ਲਈ ਪ੍ਰਵੀਨ ਬੋਪਰੀ ਅੱਗੇ ਵੱਲ ਵਾਧਾ ਹੋਇਆ। ਆਓ ਵੇਖਾਂਗੇ ਮੁਕਾਬਲਾ ਦਿਉਰੇ ਵਾਲੇ ਅਮਨ ਨਾਲ, ਵੱਡੇ ਨਾਲ, ਛੋਟੇ ਨਾਲ ਜਾਂ ਬਿੰਦਰ ਨਾਲ ਜਾਂ ਵਾਹਿਗੁਰੂ ਨਾਲ ਹੋਣਾ। ਇੱਕ ਪਾਸੇ ਬਈ ਵਾਹ, ਦੋ ਵਾਰ ਚੇਨ ਟੁੱਟੀ ਤੇ ਨੰਬਰ ਰੇਡਰ ਨੂੰ ਦਿੱਤਾ, ਧੂੜ ਵਾਲੇ ਨੂੰ ਹੱਥ ਲੱਗਿਆ, ਟੱਚ ਮਾਰਿਆ।
ਹੁਸ਼ਿਆਰੇ ਦਾ ਹਰ ਇੱਕ ਜੱਫਾ ਸਦੀ ਕੈਨੇਡਾ ਵੱਲੋਂ ਗਿਆਰਾਂ ਸੌ ਰੁਪਏ ਦਾ ਹੋਵੇਗਾ। ਲਓ ਸਾਹਮਣੇ ਜਸ਼ਨ ਮੇਰੇ ਮਿੱਤਰੋ ਆਲਮਗੀਰ ਦਾ ਕਬੱਡੀ ਪਾਉਣ ਲਈ ਖੇਡ ਮੈਦਾਨ 'ਚ ਵੱਧ ਚੁੱਕਾ ਹੈ। ਔਰ ਦੇਖਾਂਗੇ ਸਾਡੇ ਸ਼ੋਕ ਬਾਠ ਨੀਲੂ ਤੇ ਨਿੱਕਾ ਬਾਠ ਜੀਤ ਕੋਟਲੀ ਦੇ ਦੋ ਜੱਫੇ ਇੱਕੀ ਸੌ ਦੇ। ਆਹ ਦੇਖੋ ਇੱਕ ਬੰਨੇ ਬੂਟਾ ਨਦਾਣੇ ਵਾਲਾ ਔਰ ਦੂਸਰੇ ਬੰਨੇ ਜਸ਼ਨ। ਆਹ ਟੱਕਰ, ਆਹ ਟੱਕਰ ਦੇਖੋ, ਹਾਬਾ ਓਏ ਗੱਭਰੂ,
ਧੂਕੇ ਹੀ ਲੈ ਗਿਆ। ਤਾਂ ਕਹਿੰਦਾ ਮੋਟਰਸਾਈਕਲ ਲੁਧਿਆਣੇ ਤੋਂ ਆਲਮਗੀਰ ਨੂੰ ਲੈ ਕੇ ਜਾਣ ਨੂੰ ਮੇਰਾ ਜੀ ਕਰਦਾ ਹੈ। ਪਿਆਰ ਨਾਲ, ਇੰਨਾ ਵੀ ਨਾ ਧੱਕਾ ਕਰੋ, ਪਿਆਰ ਨਾਲ, ਪਿਆਰ ਨਾਲ, ਕਿਉਂਕਿ ਕਿਸੇ ਦੇ ਸੱਟ ਨਾ ਬਾਜੇ। ਆਓ ਧਮਤਾਨ ਸਾਹਿਬ ਦੀ ਧਰਤੀ ਦਾ ਮਲਕੀਤ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਵਾਹਿਗੁਰੂ ਸੀਚੇ ਵਾਲੀਆ ਤੇ ਇੱਕ ਪਾਸੇ ਛੋਟਾ ਅਮਨ ਹੈ, ਬਿੰਦਰ ਵਰਗੇ ਵੱਡੇ ਅਮਨ ਵਰਗੇ ਚਾਰ ਹੈ, ਆਹ ਛੋਟਾ ਅਮਨ ਹੈ। ਆਹ ਮੁਕਾਬਲਾ ਸਖਤ ਹੈ, ਮਲਕੀਤ ਨਾਲ ਟੱਕਰ ਹੈ। ਮੋਟਰਸਾਈਕਲ ਕਿਹਦਾ, ਕਿਹਨੇ ਬੈਠਣਾ, ਕਿਹਨੇ ਲੈ ਕੇ ਜਾਣਾ? ਉਹ ਦੂਜਾ ਜੱਫਾ, ਉਹ ਮੋਟਰਸਾਈਕਲ ਦੀਆਂ ਸੈਲਫਾਂ ਮਾਰਦਾ ਮੁੰਡਾ, ਮੋਟਰਸਾਈਕਲ ਦੀਆਂ ਸੈਲਫਾਂ ਮਾਰਦਾ, ਪਰ ਨੰਬਰ ਰੇਡਰ ਦਾ ਉਸ ਵਰਗਾ ਛੇੜ।
ਉਧਰ ਦੀਪੂ ਬੀਐਸਐਫ ਵੱਲੋਂ, ਰਵੀ ਰਾ ਵੱਲੋਂ ਹੁਸ਼ਿਆਰੇ ਦੇ ਤਿੰਨ ਜੱਫੇ ਇਕੱਤੀ ਸੌ ਦੇ ਹੋਣਗੇ। ਲਓ ਪਈ ਹੋਈ ਮੱਖਣ ਸੰਧੂ ਦੀ ਕਬੱਡੀ। ਆਹ ਕੋਟਲੀ ਵਾਲਾ, ਬਠਿੰਡੇ ਵਾਲਾ, ਇੱਕ ਬੰਨੇ ਮਾਝੇ ਵਾਲਾ, ਆਹ ਬਠਿੰਡੇ ਵਾਲਾ ਮਾਲਵੇ ਵਾਲਾ, ਇੱਕ ਬੰਨੇ ਮਾਝੇ ਵਾਲਾ।
ਤੇ ਸਾਹਮਣੇ ਸਨੀ ਵੀ ਐਡਰੈਸ ਚੇਂਜ ਕਰਕੇ ਆ ਗਿਆ। ਹਰ ਇੱਕ ਜੱਫਾ ਇੱਕੀ ਸੌ ਦਾ ਹੁਸ਼ਿਆਰੇ ਬੋਪਰੀਏ ਦਾ ਤੇ ਬੂਟੇ ਦਾਣੇ ਵਾਲੇ ਦਾ ਵੀ। ਸਨੀ ਕਹਿੰਦਾ ਕੈਨੇਡਾ ਵਾਲਾ ਇੱਕੀ ਸੌ ਦਾ। ਆ ਆ ਆ ਬੱਲੇ ਬੱਲੇ ਹੋ ਗਈ ਮਿੱਤਰੋ।
ਹਾਂਜੀ, ਸੁੱਖ ਕੈਨੇਡਾ ਦਾ ਵਿਸ਼ੇਸ਼ ਧੰਨਵਾਦ ਹੈ। ਸੂਰਜ ਬਾਈ ਕੰਟਰੋਲ ਆ, ਬਿੱਟੂ ਭੋਲਿਆ ਦਾ ਧੰਨਵਾਦ ਹੈ। ਕਿੱਥੇ ਲੁਧਿਆਣਾ, ਕਿੱਥੇ ਤਰਨ ਤਾਰਨ, ਕਿੱਥੇ ਕੈਥਲ, ਆ ਕਿੱਥੋਂ ਕਿੱਥੋਂ ਲੈ ਕੇ ਆਇਆ ਆ ਭੋਲੇ ਵਾਲੀਆ, ਨਾਨਕੇ ਦਾ ਪਿੰਡ ਹੈ, ਮਾਣ ਰੱਖ ਦਿੱਤਾ, ਧੰਨਵਾਦ ਹੈ। ਆ ਜਸ਼ਨ ਦੀ ਕਬੱਡੀ ਸੰਧੂਆ।
ਸਾਹਮਣੇ ਆਲਮਗੀਰੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਅੰਦਾਣੇ ਵਾਲਿਆ ਤੇਰਾ ਜਫਾ ਇੱਕੀ ਸੌ ਦਾ, ਬੋਬਰੀਆ ਹੁਸ਼ਿਆਰੇ ਤੇਰਾ ਜਫਾ ਇੱਕੀ ਸੌ ਦਾ। ਸਨੀ ਕੈਨੇਡਾ ਵਾਲਾ ਪੁੱਜਿਆ ਹੋਇਆ ਆ। ਬੋਬਰੀਆ ਹੁਸ਼ਿਆਰਾ, ਆਓ ਦੂਜੇ ਪਾਸੇ ਕਬੱਡੀ ਦਾ ਧਾਕੜ ਧਰਤੀ ਧਕੇਲ ਸਿੰਘ ਕਬੱਡੀ ਪਾ ਗਿਆ, ਨੰਬਰ ਆਪਣੀ ਟੀਮ ਲਈ ਜੋੜ ਗਿਆ। ਆਓ ਚੱਲਿਆ ਜੀਂਦ ਵਾਲਾ ਭੋਲੂ ਇਸ ਵਰਨਿਆ ਛੇੜ ਕਹਾਣੀ।
ਆਓ ਸਾਹਮਣੇ ਕਬੱਡੀ ਮੇਰੇ ਮਿੱਤਰੋ ਖੇਡ ਮੈਦਾਨ 'ਚ ਪਈ ਹੋਈ ਹੈ। ਆ ਚਾਰ ਜਾਫੀ ਤਿਆਰ, ਹੁਣ ਦੇਖਾਂਗੇ ਚਾਰਾਂ ਚੋਂ ਆ ਕਿਹੜਾ ਗੱਭਰੂ ਲਾ ਜਫਾ ਬੱਲੇ ਬੱਲੇ ਕਰਵਾਊ। ਆਓ ਦੇਖੋ ਦਿਉਰੇ ਵਾਲਾ ਅਮਨ ਮੇਰੇ ਮਿੱਤਰੋ ਆ ਸਿਰਾ ਲਾਈ ਜਾਂਦਾ ਹੈ।
ਵੱਡਾ ਅਮਨ, ਦੋਨੇ ਦਿਉਰੇ ਵਾਲੇ ਅਮਨ ਮੋਟਰਸਾਈਕਲ ਤੇ ਬਹਿ ਗਏ। ਇੱਕ ਇੱਕ ਜੱਫਾ ਲਾਤਾ ਦੋਨਾਂ ਨੇ। ਮੱਖਣ ਸੰਧੂ ਮੱਖੀ ਕਲਾਂ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਕੋਟਰੀ ਵਾਲਿਆ ਛੇੜ ਮੁੰਡੇ ਨੂੰ, ਆਓ ਬੂਟਿਆਂ ਦਾਣੇ ਵਾਲਿਆ ਛੇੜ ਮੁੰਡੇ ਨੂੰ। ਹੁਸ਼ਿਆਰਾ ਬੋਬਰੀਆ ਤੇਰਾ ਇੱਕ ਜੱਫਾ ਇੱਕੀ ਸੌ ਦਾ। ਆਓ ਮੁਕਾਬਲਾ, ਇੱਕ ਪਾਸੇ ਬੋਬਰੀਆ ਹੁਸ਼ਿਆਰਾ ਤੇ ਦੂਜੇ ਪਾਸੇ ਫੈਸਲਾ।
ਅਮਨ ਸੰਧੂ ਉਧਰ ਅਮਨ ਦਾ ਇੱਕ ਇੱਕ ਦੋਨਾਂ ਦਾ,
ਹਾਂ ਦੋਨਾਂ ਦਾ ਇੱਕ ਇੱਕ ਹੈ,
ਇੱਕ ਇੱਕ ਹੋ ਗਿਆ। ਸੂਰਜ ਖੇਪੜ, ਜਸਵੀਰ ਆਰਸੀਆਈ ਟਰਾਂਸਪੋਰਟ ਤੇ ਨਾਲ ਬਿੰਦੂ ਆਸਟ੍ਰੇਲੀਆ ਦਾ ਵੱਲੋਂ ਗਿਆਰਾਂ ਹਜ਼ਾਰ ਹੈ। ਜੇ ਹੁਣ ਜਿਹੜਾ ਮਰਜ਼ੀ ਦੋਹਾਂ ਚੋਂ ਅਮਨ ਜੱਫਾ ਲੱਗ ਗਿਆ, ਗਿਆਰਾਂ ਹਜ਼ਾਰ ਦਿੱਤਾ ਜਾਊ। ਇੱਕ ਇੱਕ ਲੱਗ ਗਿਆ, ਦੋ ਅਮਨ ਖੇਡਦੇ ਆ। ਆਹ ਸਾਹਮਣੇ ਪਈ ਹੋਈ ਪ੍ਰਵੀਨ ਦੀ ਕਬੱਡੀ।
ਸਾਡੇ ਭੀਸ਼ਮ ਕੈਨੇਡਾ, ਦੀਪ ਸਾਹਨੇਵਾਲ, ਬਾਈ ਗੋਪੀ ਮੇਰੇ ਵੀਰੋ, ਉਹਨਾਂ ਵੱਲੋਂ ਸਨੀ ਕੈਨੇਡਾ, ਹੁਸ਼ਿਆਰੇ ਦਾ ਜੱਫਾ ਇੱਕੀ ਸੌ ਦਾ ਤੇ ਬੂਟੇ ਅੰਦਾਣੇ ਦਾ ਜੱਫਾ ਇੱਕੀ ਸੌ ਦਾ ਲਾਤਾ ਪਾਉਣ ਦੇ ਕਰ ਦਿਓ। ਛੇੜ ਕਹਾਣੀ ਸਵਰਨੇ ਆਲਮਗੀਰੀਆ ਜਸ਼ਨ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ।
ਉਧਰ
ਥੋੜੇ ਪਿੱਛੇ ਹੋ ਜਾਓ, ਥੋੜੇ ਥੋੜੇ।
ਸਨੀ ਦੇ ਫਾਦਰ ਸਾਹਿਬ ਕੈਨੇਡਾ ਤੋਂ ਵਿਸ਼ਵਾਨਾਥ ਜੀ, ਉਹਨਾਂ ਵੱਲੋਂ ਜਿਹੜਾ ਜੱਫਾ ਹੁਣ ਲੱਗੂ ਇੱਕ ਹਜ਼ਾਰ ਦਿੱਤਾ ਜਾਊ ਸਨੀ ਵੱਲੋਂ ਤੇ ਸਨੀ ਦੇ ਫਾਦਰ ਵਿਸ਼ਵਾਨਾਥ ਜੀ ਤੇ ਨਾਲ ਦੀਪ ਸਾਹਨੇਵਾਲ ਇੱਕ ਹਜ਼ਾਰ। ਲਓ ਸਾਹਮਣੇ ਜਸ਼ਨ ਦੀ ਪਈ ਹੋਈ ਰੇਡ, ਉਧਰ ਦੀਪੂਰੀ ਤੇ ਨਾਲ ਰਵੀ ਫੌਜੀ, ਉਹਨਾਂ ਵੱਲੋਂ ਤਿੰਨ ਜੱਫੇ ਗਿਆਰਾਂ ਹਜ਼ਾਰ ਦੇ, ਗਿਆਰਾਂ ਸੌ ਦੇ।
ਅੰਦਾਣੇ ਵਾਲਾ ਬੱਲੇ ਬੱਲੇ ਬੱਲੇ, ਇੱਕੀ ਸੌ ਇੱਕੀ ਸੌ ਕੱਢ ਸਨੀ ਕੈਨੇਡਾ ਵਾਲਿਆ, ਇੱਕੀ ਸੌ ਕੱਢ। ਚੱਲ ਓਏ ਗੱਭਰੂਆ।
ਉਧਰ ਸਨੀ ਦੇ ਫਾਦਰ ਵੱਲੋਂ ਇੱਕ ਹਜ਼ਾਰ ਦੇ ਦਿੱਤਾ ਗਿਆ। ਨੋਟਾਂ ਦੀ ਵਰਖਾ ਦੇਖੋ, ਪੰਜ ਪੰਜ ਸੌ ਡਾਲਰ, ਆਹ ਡਾਲਰਾਂ ਦੀ ਵਰਖਾ ਹੋ ਗਈ ਸੰਧੂਆ।
ਐਦਾਂ ਨਾ ਸਿੱਟੋ, ਬੇਨਤੀ ਹੈ ਕਿਰਪਾ ਕਰਕੇ, ਕਿਉਂਕਿ ਮੈਚ ਚੱਲਦਾ, ਪੈਰਾਂ ਦੇ ਥੱਲੇ ਨੋਟ ਆਉਣਗੇ, ਏਦਾਂ ਨਾ ਸਿੱਟੋ। ਛੇੜ ਕਹਾਣੀ ਸਵਰਨਿਆ।
ਇਹ ਅਮਰੀਕਾ ਵਾਲੇ ਡਾਲਰ ਐ ਸਨੀ, ਐਦਾਂ ਨਾ ਸੁੱਟ, ਚਾਹੇ ਆਪਣਾ ਰੁਪਈਏ ਐ। ਇਹ ਕਦਰ ਕਰੀਏ ਮਾਇਆ ਦੀ, ਕਦਰ ਕਰੀਏ ਮਾਇਆ ਦੀ। ਲਓ ਸਾਹਮਣੇ ਪਈ ਹੋਈ ਕਬੱਡੀ, ਆ ਭੋਪਰਾ ਪ੍ਰਵੀਨ ਮੇਰੇ ਮਿੱਤਰੋ ਨੰਬਰ ਦਾ ਸ਼ਾਨਦਾਰ ਵਾਧਾ ਕਰ ਗਿਆ ਸਨੀ ਵਿਸ਼ਵਾਨਾਥ ਜੀ ਕੈਨੇਡਾ, ਨਾਲ ਦੀਪੂ ਸਾਹਨੇਵਾਲ ਦਾ ਧੰਨਵਾਦ ਹੈ। ਆ ਪਈ ਹੋਈ ਮੱਖਣ ਸੰਧੂ ਦੀ ਕਬੱਡੀ, ਮਾਝੇ ਦੀ ਐਕਸਪ੍ਰੈਸ। ਆਓ ਦੇਖਾਂਗੇ ਸੰਧੂਆਂ ਦਾ ਪੁੱਤ ਅੱਜ ਮਾਝੇ ਤੋਂ ਆ ਭੋਲੇ ਵਾਲੇ ਬਿੱਟੂ ਦੀਆਂ ਯਾਰੀਆਂ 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 ਨਿਭਾਉਣ ਦੇ ਲਈ ਪੁੱਜਾ ਹੋਇਆ। ਦੇਖੋ ਪਈ ਹੋਈ ਕਬੱਡੀ, ਚਾਰ ਜਾਫੀਆਂ ਤੋਂ ਇਸ਼ਾਰਾ ਬੋਪਰ ਦੇ ਨਾਲ, ਆਹ ਟੱਕਰ ਸਿਰੇ ਦੀ, ਨੰਬਰ ਮੱਖਣ ਦਾ।
ਪਿਆਰ ਨਾਲ ਨੰਬਰ ਮੱਖਣ ਸੰਧੂ ਦਾ, ਪਿਆਰ ਨਾਲ, ਕੋਈ ਗੱਲ ਨਹੀਂ। ਚਲੋ ਜਵਾਨਾ ਪਾ ਕਬੱਡੀ, ਮਲਕੀਤ ਧਮਤਾਨ ਸਾਹਿਬ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਉਹ ਮੁੰਡਾ ਗੋਲੀ ਵਾਂਗੂ ਨਿਕਲਿਆ, ਹੱਥ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਦੂਜੇ ਪਾਸੇ ਸੀਚੇ ਵਾਲੀਆ। ਵਾਹਿਗੁਰੂ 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 ਵਾਹਿਗੁਰੂ। ਉਹ ਬੱਲੇ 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 ਬੱਲੇ, ਉਹ ਬੱਲੇ ਬੱਲੇ, ਉਹ ਬੱਲੇ ਬੱਲੇ, ਖੜਕਾ ਦੜਕਾ। ਨੰਬਰ ਜਿਹੜਾ ਵਾਹਿਗੁਰੂ ਸੀਚੇ ਵਾਲੀਏ ਦਾ।
ਹਾਂਜੀ, ਉਧਰ ਕਾਕਾ ਦਬਈ ਸੰਦੀਪ ਖੇਪੜੋ ਉਹਨਾਂ ਵੱਲੋਂ ਇਕਵੰਜਾ ਸੌ, ਜੇ ਵਾਹਿਗੁਰੂ ਦੋ ਜਫੇ ਦਾ ਇਕਵੰਜਾ ਸੌ ਦਿੱਤਾ ਜਾਊ। ਧੰਨਵਾਦ ਹੈ। ਆ ਵੀ ਕਬੱਡੀ ਕਿਹਦੀ ਹੈ?
ਚਾਰ ਜਾਫੀ ਬਹਿ ਗਏ ਮੋਟਰਸਾਈਕਲ ਤੇ ਛਾਲਾਂ ਮਾਰ ਕੇ। ਐਂ ਕਹਿੰਦੇ ਚਾਰਾਂ ਦਾ ਚਲਾਨ ਹੁੰਦਾ, ਇੱਕ ਚਾਹੀਦਾ।
ਉਹ ਚਾਰਾਂ ਦਾ ਚਲਾਨ ਹੁੰਦਾ ਬੂਟਿਆ, ਚਾਰਾਂ ਦਾ ਤੇ ਪੰਜ ਬਹਿ ਗਏ, ਪੰਜਾਂ ਦਾ ਤਾਂ ਡਬਲ ਚਲਾਨ ਹੋਊ।
ਪੰਜ ਬਹਿ ਗਏ
ਹੁਣ ਤੇ ਚਲਾਨ ਵੀ ਮਹਿੰਗੇ ਹੋ ਗਿਆ।
ਹੁਸ਼ਿਆਰੇ ਦੇ ਬੂਟੇ ਦੇ ਜੱਫਿਆਂ ਤੇ ਸਨੀ ਕੈਨੇਡਾ ਵੱਲੋਂ ਡਾਲਰ ਵਾਰੇ ਜਾਣਗੇ, ਡਾਲਰ ਵਾਰੇ ਜਾਣਗੇ। ਆਓ ਆਓ ਆਓ, ਬੱਲੇ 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 ਹੁਸ਼ਿਆਰਾ। ਤੇ ਇੱਕ ਪਾਸੇ ਆਲਮਗੀਰੀਆ ਜਸ਼ਨ, ਆ ਜਾ ਜਸ਼ਨ, ਸਕਿੰਟ ਪੂਰੇ ਹੋਣ ਵਾਲੇ ਐ। ਆਓ ਬਾਰਡਰ ਪਾਰ ਕਰ ਗਿਆ, ਨੰਬਰ ਆਪਣੀ ਟੀਮ ਨੇ ਜੋੜ ਗਿਆ। ਚਲੋ ਜਵਾਨਾ ਬੋਪਰੀਆ, ਪ੍ਰਵੀਨ ਕਬੱਡੀ ਪਾ ਰਿਹਾ ਹੈ।
ਆਹ ਪ੍ਰਵੀਨ ਕਬੱਡੀ ਪਾ ਰਿਹਾ ਬਿੱਟੂ ਦੇ, ਆ ਬਿੱਟੂ ਦੇ ਚੇਲੇ ਬਿੱਟੂ ਦੇ ਪੱਠੇ ਬੱਲੇ ਬੱਲੇ ਕਰਵਾਈ ਜਾਂਦੇ ਆ। ਸਦੀ ਕੈਨੇਡਾ, ਵਿਸ਼ਵਾਨਾਥ ਜੀ ਕੈਨੇਡਾ ਲਾਈਵ ਜੁੜਿਆ, ਉਹਨਾਂ ਵੱਲੋਂ ਵੱਡਾ ਮਾਣ ਕੀਤਾ ਜਾਊ।
ਆਰਸੀਆਈ ਆਰਸੀਆਈ ਟਰਾਂਸਪੋਰਟ ਤੇ ਸੂਰਜ ਟਰਾਂਸਪੋਰਟ ਕੰਪਨੀ ਹੁਸ਼ਿਆਰੇ ਦਾ ਇੱਕ ਜੱਫਾ ਇਕਵੰਜਾ ਸੌ ਦਾ, ਇੱਕ ਅਮਨ ਦੌਰੇ ਦਾ ਪੈਂਡਿੰਗ ਹੈ ਇਕਵੰਜਾ ਸੌ ਦਾ।
ਅਸ਼ ਉਧਰ ਅਸ਼ੋਕ ਬਾਠ, ਨੀਲੂ ਬਾਠ ਤੇ ਨਿੱਕਾ ਬਾਠ, ਉਹਨਾਂ ਵੱਲੋਂ ਇਸ਼ਾਰੇ ਦੇ ਦੋ ਜੱਫੇ, ਹੁਣ ਇਕੱਤੀ ਸੌ ਦੇ ਦੋ ਕਰਤੇ। ਲਾ ਦੇਖਾਂਗੇ ਪਈ ਹੋਈ ਮੱਖਣ ਸੰਧੂ ਦੀ ਕਬੱਡੀ। ਆਓ ਬੂਟਾ, ਡਬਲ ਟੱਚ, ਮੋਟਰਸਾਈਕਲ ਤੇ ਬਹਿੰਦਾ ਬਹਿੰਦਾ ਫੇਰ ਰਹਿ ਗਿਆ ਸੰਧੂ।
ਤੇ ਜੀਂਦ ਵਾਲਾ ਭੋਲੂ ਕੌਡੀ ਪਾਉਂਦਾ, ਜੀਂਦ ਵਾਲਾ ਅਮਨ ਇਕਵੰਜਾ ਸੌ ਦਾ। ਸੂਰਜ ਖੇਪੜ ਖੜਾ ਸਾਡੇ ਕੋਲੇ ਭਰਾ। ਲੈ ਵੀ ਸੂਰਜਾ ਅੱਜ ਸਵਾਦ ਲਿਆਤਾ ਯਾਰੀ।
ਹਾਂਜੀ, ਉਧਰ ਜੇ ਇੱਕ ਜੱਫਾ ਲੱਗ ਗਿਆ ਜਿੱਧਰੋਂ ਮਰਜੀ, ਵਿਸ਼ਵਾਨਾਥ ਜੀ ਕੈਨੇਡਾ ਵਾਲੇ ਉਹਨਾਂ ਵੱਲੋਂ ਇਕੱਤੀ ਸੌ ਦਿੱਤਾ ਜਾਊ ਆ ਸਨੀ ਦੇ ਫਾਦਰਾਂ ਵੱਲੋਂ। ਲਓ ਦੇਖੋ ਟੱਕਰ, ਆ ਵਾਹਿਗੁਰੂ ਵਾਹ ਵੇ ਗੱਭਰੂ, ਆ ਭੋਲੂ ਜੀਂਦ ਵਾਲਾ ਇਸ ਸਮੇਂ ਨੰਬਰ ਦਾ ਵਾਧਾ ਕਰ ਗਿਆ ਔਰ ਅਗਲੀ ਰੇਡ ਪਾਉਣ ਦੇ ਲਈ ਜਸ਼ਨ ਆਲਮਗੀਰ ਸਾਹਿਬ ਵਾਲਾ ਫੇਰ ਆ ਗਿਆ। ਲਓ ਜਸ਼ਨ ਆਲਮਗੀਰ ਸਾਹਿਬ ਦੀ ਧਰਤੀ ਦਾ ਮੇਰੇ ਮਿੱਤਰੋ ਵੱਡਾ ਮੱਲ ਆ, ਝੂਮ ਝੂਮ ਤੁਰਦਾ ਓਏ ਸੰਧੂਆ।
ਸਾਡੇ ਸੂਰਜ ਟਰਾਂਸਪੋਰਟ ਕੰਪਨੀ ਵੱਲੋਂ ਇੱਕੋ ਕਬੱਡੀ ਇੱਕੀ ਸੌ ਦੀ ਜਸ਼ਨ ਦੀ ਹੈ। ਸਾਹਮਣੇ ਕਬੱਡੀ ਪਾਉਣ ਦੇ ਲਈ ਜਸ਼ਨ ਮੇਰੇ ਵੀਰੋ ਆਲਮਗੀਰੀਆ ਅੱਗੇ ਵੱਲ ਵਾਧਾ ਹੋਇਆ। ਹੁਣ ਇਸ਼ਾਰੇ ਦੇ ਇਕਵੰਜਾ ਸੌ ਦਾ ਜੱਫਾ ਸਨੀ ਬਾਈ ਵੱਲੋਂ ਹੈ ਬਾਈ ਵਾਹ। ਤੇ ਵੇਖਾਂਗੇ ਮੁਕਾਬਲਾ ਕਿਦਾਂ ਦਾ ਹੋਣਾ। ਆਲਮਗੀਰੀਆ ਅੰਦਾਣੇ ਵਾਲਾ ਬੂਟਾ, ਬੱਲੇ ਬੱਲੇ ਹੋ ਗਈ ਮਿੱਤਰੋ। ਪੰਜ ਜਾਫੀ ਬੈਠੇ ਨੇ ਮੋਟਰਸਾਈਕਲ ਤੇ। ਹੁਣ ਵੇਖਾਂਗੇ ਕੱਲਾ ਕੱਲੇ ਨੇ ਲਾ ਤੇ ਚਾਰੇ, ਚਾਰੇ ਥੱਲੇ ਲਾ ਤੇ ਅੰਦਾਣੇ ਵਾਲਾ ਬੂਟਾ ਕੱਲਾ ਮੋਟਰਸਾਈਕਲ ਤੇ ਬਹਿ ਗਿਆ। ਛੇੜ ਕਹਾਣੀ।
ਓਏ ਦਿਉਰੇ ਵਾਲਿਆ, ਉਧਰ ਕੱਲਾ ਬੂਟਾ ਬਹਿ ਗਿਆ ਹੁਣ ਮੋਟਰਸਾਈਕਲ ਤੇ। ਜੇ ਤੁਸੀਂ ਬਰਾਬਰ ਬਹਿਣਾ, ਇੱਕ ਅਮਨ ਨੂੰ ਜੱਫਾ ਲਾਉਣਾ ਪੈਣਾ ਗੱਭਰੂਆ, ਇੱਕ ਅਮਨ ਨੂੰ ਤਾਂ ਜੱਫਾ ਬਰਾਬਰ ਲਾਉਣਾ ਪੈਣਾ। ਲੋ ਪ੍ਰਵੀਨ ਇਸ ਸਮੇਂ ਕਬੱਡੀ ਪਾ ਰਿਹਾ, ਇੱਕ ਬੰਨੇ ਵਾਹਿਗੁਰੂ ਔਰ ਦੂਸਰੇ ਬੰਨੇ ਦੇਖੋ ਅਮਨ ਕੀ ਇਸ਼ਾਰਾ।
ਨੰਬਰ ਰੇਡਰ ਦਾ, double touch, double touch number ਜਿਹੜਾ ਆ ਰੇਡਰ ਦਾ। ਭੰਗੜਾ ਪਾਉਂਦਾ ਫਿਰਦਾ ਆ ਰਵੀ ਸਵਾਰਿਆ, ਭੰਗੜਾ ਪਾਉਂਦਾ ਫਿਰਦਾ।
ਲਓ ਰਵੀ ਸਾਡਾ ਐਸਐਸਬੀ ਦੀ ਪੂਰੀ ਬਿੰਦਰ ਪੀਪੀ, ਸਾਰਿਆਂ ਦਾ ਧੰਨਵਾਦ ਹੈ। ਲਓ ਸਾਹਮਣੇ ਕਬੱਡੀ ਇਸ ਸਮੇਂ ਮੱਖਣ ਸੰਧੂ ਮੱਖੀ ਕਲਾਂ ਵਾਲਾ ਮੇਰੇ ਮਿੱਤਰੋ, ਫਾਈਨਲ ਚੱਲਦਾ। ਆਓ ਕਿਹੜੇ ਕਰੀਮਪੁਰ ਚਾਹ ਵਾਲੇ ਦੇ ਕਬੱਡੀ ਕੱਪ ਦਾ ਆ ਮੁੰਡਾ ਮੋਟਰਸਾਈਕਲ ਦਾ ਤੀਜਾ ਲਾਊਗਾ ਨਹੀਂ ਬੂਟਾ ਅੰਨਦਾਣੇ ਵਾਲਾ ਹੈ, ਬੂਟਾ ਅੰਨਦਾਣੇ ਵਾਲਾ।
ਏ ਬਈ ਵਾਹ, ਬਈ ਵਾਹ, ਬਈ ਵਾਹ, ਬਈ ਵਾਹ, ਅੰਦਾਣੇ ਵਾਲਾ। ਪਰ ਸੰਧੂਆਂ ਦਾ ਮੁੰਡਾ ਦਬਦਾ ਕਿੱਥੇ ਐ? ਸੰਧੂਆਂ ਦਾ ਮੁੰਡਾ ਦਬਦਾ ਕਿੱਥੇ ਐ? ਆ ਅਮਨ ਓਏ, ਬਾਈ ਸੂਰਜ ਖੇਪੜ ਕਹਿੰਦਾ ਤੇਰਾ ਇੱਕ ਜੱਫਾ ਰਹਿ ਗਿਆ ਇਕਵੰਜਾ ਸੌ ਦਾ। ਅਮਨ ਦਿਉਰੇ ਵਾਲਿਆ, ਇੱਕ ਜੱਫਾ ਇਕਵੰਜਾ ਸੌ ਦਾ। ਸਵਾਰਿਆ ਛੇੜ ਕਹਾਣੀ।
ਲਓ ਸਾਹਮਣੇ ਕਿਤੇ ਪਈ ਹੋਈ ਕਬੱਡੀ ਮੇਰੇ ਮਿੱਤਰੋ, ਫੇਰ ਡਬਲ ਟੱਚ ਆ ਨੰਬਰ ਭੋਲੂ ਜੀ ਵਾਲਾ।
ਸਾਰੀ ਚਿੰਬੜ ਗਏ, ਸਾਰੀ ਚਿੰਬੜ ਗਏ ਭੋੜੇ ਵਾਲੀਏ। ਬਿੱਟੂ ਕਹਿ ਮੁੰਡਿਆਂ ਨੂੰ ਕਿ ਸੰਭਲ ਕੇ ਚੱਲਣ ਥੋੜਾ। ਇਧਰੋਂ ਇਧਰੋਂ ਫੌਜੀ ਰਵੀ ਜ਼ੋਰ ਫੁੱਲ ਲਾ ਰਿਹਾ। ਆਜੋ ਕਿਰਾ ਸਾਡੇ ਦੀਪੂ ਬੀਐਸਐਫ ਸਫੀ ਫੌਜੀ, ਉਹਨਾਂ ਵੱਲੋਂ ਇਸ਼ਾਰੇ ਦੇ ਦੋ ਜਫੇ ਇਕੱਤੀ ਸੌ ਦੇ। ਆਓ ਸਰ।
ਉਧਰ ਗਿਆਰਾਂ ਹਜ਼ਾਰ ਲੱਗਿਆ ਸੂਰਜ ਖੇਪੜ ਵੱਲੋਂ, ਜਸਵੀਰ ਆਰਸੀਆਈ ਟਰਾਂਸਪੋਰਟ ਤੇ ਨਾਲ ਬਿੰਦੂ ਆਸਟ੍ਰੇਲੀਆ, ਉਹਨਾਂ ਦਾ ਗਿਆਰਾਂ ਹਜ਼ਾਰ ਆ। ਬਿੱਟੂ ਮੁੰਡਿਆਂ ਨੂੰ ਕਹਿੰਦੇ ਇੱਕ ਜਫਾ ਰਹਿੰਦਾ। ਲਓ ਸਾਹਮਣੇ ਜਸ਼ਨ ਇਸ ਸਮੇਂ ਆਲਮਗੀਰ ਸਾਹਿਬ ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ ਅਸ਼ੋਕ ਬਾਠ ਵੱਲੋਂ, ਹੁਸ਼ਿਆਰੇ ਦੇ ਦੋ ਜਫੇ ਗਿਆਰਾਂ ਸੌ ਦੇ।
ਤੇ ਸਾਡੇ ਸਾਡੇ ਸੂਰਜ ਬਾਈ ਖੇਪੜ ਸੂਰਜ ਟਰਾਂਸਪੋਰਟ ਵਾਲਿਆਂ ਵੱਲੋਂ ਹੁਸ਼ਿਆਰੇ ਦਾ ਇੱਕ ਜੱਫਾ ਰਹਿੰਦਾ ਇਕਵੰਜਾ ਸੌ ਦਾ, ਇੱਕ ਜੱਫਾ ਰਹਿੰਦਾ ਅਮਨ ਦਾ ਇਕਵੰਜਾ ਸੌ ਦਾ। ਛੇੜ ਕਹਾਣੀ।
ਲਓ ਸਾਹਮਣੇ ਕਬੱਡੀ ਮੇਰੇ ਵੀਰੋ ਪ੍ਰਵੀਨ, ਇੱਧਰ ਜਸਵੀਰ ਹਰਖਿਆ ਫਿਰਦਾ ਮੁੰਡਿਓ, ਕਹਿੰਦਾ ਜੱਫਾ ਲਾਓ ਸੂਰਜ, ਕਹਿੰਦਾ ਗਿਆਰਾਂ ਹਜ਼ਾਰ ਦੇਣਾ, ਨਾਲ ਬਿੰਦੂ ਆਸਟ੍ਰੇਲੀਆ। ਧੰਨਵਾਦ। ਲਓ ਪਈ ਹੋਈ ਆ ਪ੍ਰਵੀਨ ਦੀ ਕਬੱਡੀ ਮੇਰੇ ਮਿੱਤਰੋ, ਕੌਣ ਜੱਫਾ ਲਾਊ ਜਾਂ ਰੇਡਰ ਭੱਜੂ? ਆਹ ਦੇਖੋ ਅਮਨ ਹੁਣ ਦੂਜਾ
ਅੱਟੇ ਵਾਲਿਆ ਦੂਜਾ ਲਾਤਾ ਇਹਨੇ ਵੀ, ਕਾਲਿਆ ਅੱਟੇ ਵਾਲਿਆ ਦੂਜਾ ਲਾਤਾ। ਦੋ ਦੋ ਜਵਾਰੀਆਂ, ਦੋ ਸਵਾਰੀਆਂ ਫੇਰ ਮੋਟਰਸਾਈਕਲ ਤੇ।
ਸਾਡੇ ਜਸਵੀਰ ਆਰਸੀਆਈ ਟਰਾਂਸਪੋਰਟ ਬਿੰਦੂ ਆਸਟ੍ਰੇਲੀਆ ਨਾਲ ਸੂਰਜ ਖੇਪੜ, ਸੂਰਜ ਟਰਾਂਸਪੋਰਟ ਵਾਲਿਆਂ ਵੱਲੋਂ ਗਿਆਰਾਂ ਹਜ਼ਾਰ ਜਿਹੜਾ ਜੱਫੇ ਦਾ ਦਿੱਤਾ ਜਾਣਾ ਹੈ।
ਖੜੋ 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 ਖੜੋ। ਪਾ ਕਬੱਡੀ ਸੰਧੂਆਂ ਦਾ ਮੁੰਡਾ ਮੱਖਣ।
ਬੱਬੂ ਬੱਬੂ ਤੇ ਕਾਕੂ ਫੱਗੂ ਵਾਲਾ, ਉਹਨਾਂ ਵੱਲੋਂ ਬੂਟੇ ਲਾਣੇ ਦਾ ਇੱਕ ਜੱਫਾ ਇੱਕੀ ਸੌ ਦਾ।
ਸਾਹਮਣੇ ਮੱਖਣ ਸੰਧੂ ਮੱਖੀ ਕਲਾਂ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਬੋਪਰੀਏ ਹੁਸ਼ਿਆਰੇ ਦਾ ਇੱਕ ਜੱਫਾ ਇਕਵੰਜਾ ਸੌ ਦਾ ਰਹਿੰਦਾ ਹੈ। ਆਓ ਸੂਰਜ ਟਰਾਂਸਪੋਰਟ ਵਾਲਿਆਂ ਵੱਲੋਂ ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਪੋਪਰੀਆ ਹੁਸ਼ਿਆਰਾ, ਆਓ ਦੋ ਜੱਫੇ ਲਾ ਕੇ ਤਿੰਨ ਸਵਾਰੀਆਂ ਫੇਰ ਬਹਿ ਗਈਆਂ ਮੋਟਰਸਾਈਕਲ ਤੇ, ਤਿੰਨ ਸਵਾਰੀਆਂ ਫੇਰ ਬਹਿ ਗਈਆਂ। ਚਲਾਨ ਹੁੰਦਾ, ਚਲਾਨ ਹੁੰਦਾ।
ਆਓ ਤਿੰਨ ਸਵਾਰੀਆਂ ਫੇਰ ਬਹਿ ਗਈਆਂ। ਆਓ ਬਿੰਦਰ ਬੀਬੀ ਕਹਿੰਦਾ ਚਲਾਨ ਕਰਾਂਗੇ ਜੇ ਤਿੰਨ ਸਵਾਰੀਆਂ ਬਹਿ ਗਈਆਂ। ਬਿੰਦਰ ਸਿਆ, ਅਸੀਂ ਸਤਨਾਮ ਸਿੰਘ ਜੀ ਥਾਣੇਦਾਰ ਰੰਧਾਵਾ ਸਾਹਿਬ ਨੂੰ ਕਹਾਂਗੇ ਵੀ ਇਹ ਕਬੱਡੀ ਵਾਲੇ ਨੇ, ਇਹਨਾਂ ਦਾ ਚਲਾਨ ਨਾ ਕੱਟਿਓ।
ਉਧਰੋਂ ਹੋਲਡ ਹੈ ਜਾਫੀ ਦਾ, ਜਿਹੜਾ ਹੋਲਡ ਪੁਆਇੰਟ ਸੀ ਉਹ ਜਾਫੀ ਦਾ।
ਹਾਂਜੀ, ਬੂਟੇ ਦਾ ਇੱਕ ਜੱਫਾ ਇੱਕੀ ਸੌ ਦਾ ਸਾਡੇ ਬੱਬੂ ਤੇ ਕਾਕੂ ਬੱਗੋਵਾਲ ਵਾਲੇ, ਬੱਗੋਵਾਲ ਵਾਲੇ ਵੱਲੋਂ ਇੱਕੀ ਸੌ।
ਥੋੜੇ ਥੋੜੇ ਪਿੱਛੇ, ਥੋੜੇ ਥੋੜੇ ਪਿੱਛੇ ਹੋ ਜਾਓ। ਬੋਪਰੀਆ ਪ੍ਰਵੀਨ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਹੁਣ ਵੇਖਾਂਗੇ ਤਿੰਨ ਸਵਾਰੀਆਂ ਬਹਿੰਦੀਆਂ ਨੇ ਜਾਂ ਫਿਰ ਦੋ ਪਰ ਚੈਨ ਟੁੱਟੀ ਦਾ ਇਸ਼ਾਰਾ ਨੰਬਰ ਰੇਡਰ ਦਾ। ਆਲਮਗੀਰੀਆ ਚੱਲਿਆ ਓਏ ਸਵਰਨਿਆ।
ਆਲਮਗੀਰੀਆ ਚੱਲਿਆ, ਇਹ ਚੇਨ ਉੱਥੇ ਘੁੰਮਦੀ ਐ ਜਿੱਥੇ ਚੌਧਰੀ ਕੈਨੇਡਾ ਬੈਠਾ ਆ, ਜਿੱਥੇ ਭਾਣਜਾ ਕਰਨ ਕਟਾਰੀਆ ਬੈਠਾ। ਮੁੰਡੇ ਉਧਰ ਨੂੰ ਹੋ ਗਿਆ ਆ, ਲੱਕੀ ਉਰੀ ਆਇਆ ਹੋਇਆ, ਸਾਰਿਆਂ ਦਾ ਧੰਨਵਾਦ। ਲਓ ਪਈ ਹੋਈ ਕਬੱਡੀ, ਚਾਰ ਜਾਫੀ ਤਿਆਰ। ਹੁਣ ਚਾਰਾਂ ਚੋਂ ਅੰਦਾਣੇ ਵਾਲਾ ਬੂਟਾ ਤੀਜਾ ਲਾ ਪਾਊ ਕਿ ਨਹੀਂ? ਆ ਦੇਖੋ, ਆ ਟੱਕਰ, ਆ ਟੱਕਰ, ਆ ਟੱਕਰ, ਆ ਟੱਕਰ।
ਓ ਬੱਲੇ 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 ਬੱਲੇ। ਆਹ ਠੋਕਤਾ ਤੀਜਾ, ਤਿੰਨ ਸਵਾਰੀਆਂ ਲੈ ਕੇ ਇੱਕ ਸਵਾਰੀ ਬਹਿ ਗਈ ਮੋਟਰਸਾਈਕਲ ਤੇ। ਅੰਦਾਣੇ ਵਾਲਾ ਬੂਟਾ ਤੀਜਾ ਠੋਕਿਆ ਓਏ ਸੰਧੂਆ। ਕੱਲਾ ਮੋਟਰਸਾਈਕਲ ਦੀ ਸੈਲਫ ਮਾਰ ਕੇ ਮੋਟਰਸਾਈਕਲ ਨੂੰ ਪਿੰਡ ਨੂੰ ਭਜਾਈ ਜਾਂਦਾ ਹੈ। ਆ ਰੋਕੋ ਜੇ ਰੋਕਿਆ ਜਾਂਦਾ, ਰੋਕੋ ਜੇ ਰੋਕਿਆ ਜਾਂਦਾ। ਖੇਡ ਕਹਾਣੀ
ਬੱਗੋਵਾਲ ਵਾਲੇ ਭਰਾ ਕਿੱਥੇ ਆ? ਬੱਗੋਵਾਲ ਵਾਲੇ ਆ ਜਾਓ ਵੀ, ਬੱਗੋਵਾਲ ਵਾਲੇ, ਬੱਗੋ ਵਾਲੀਏ ਕਿੱਥੇ ਐ? ਆ ਜਾਓ ਭਰਾ ਬਣ ਕੇ, ਬੱਗੋ ਵਾਲੀਏ ਭਰਾ ਸਾਡੇ। ਲਓ ਸਾਹਮਣੇ ਕਬੱਡੀ ਪ੍ਰਵੀਨ ਦੀ ਇਸ ਸਮੇਂ ਖੇਡ ਮੈਦਾਨ 'ਚ ਪਈ ਹੋਈ ਐ। ਉਧਰ ਵੀ ਵਾਹਿਗੁਰੂ ਲੱਗਦਾ ਸੰਧੂਆ ਮੈਨੂੰ।
ਉਹੀ ਹੈ ਜਿਹੜਾ ਤੂੰ ਕਹਿਣਾ ਮੁੰਡਾ, ਉਹੀ ਹੈ ਜਿਹੜਾ ਤੂੰ ਕਹਿਣਾ ਮੁੰਡਾ ਵਾਹਿਗੁਰੂ ਸੀਚੇ ਵਾਲੀ ਹੀ ਹੈ। ਇੱਕ ਪਾਸੇ ਬੋਪਰੀਆ ਪ੍ਰਵੀਨ ਹੈ ਤੇ ਦੂਜੇ ਪਾਸੇ ਵਾਹਿਗੁਰੂ ਸੀਚੇ ਵਾਲੀਆ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਓ ਦੂਜਾ ਠੋਕਤਾ, ਆਓ ਦੂਜਾ ਅਟਿਆ, ਦੂਜਾ ਦੂਜਾ ਠੋਕਦਾ। ਥੋੜੇ ਥੋੜੇ ਪਿੱਛੇ ਹੋ ਜਾਓ, ਥੋੜੇ ਥੋੜੇ ਪਿੱਛੇ ਹੋ ਜਾਓ।
ਹਾਂਜੀ, ਕਾਕੂ ਬੱਗੋਵਾਲ ਤੇ ਨਾਲ ਕਾਕੂ ਤੇ ਕਰਨ ਬੱਗੂ ਵਾਲੇ, ਉਹਨਾਂ ਵੱਲੋਂ ਆ ਜਿਹੜਾ ਬੂਟੇ ਨੇ ਤੀਜਾ ਜੱਫਾ ਲਾਇਆ, ਇੱਕੀ ਸੌ ਮੇਰੇ ਕੋਲੇ ਫੜ ਲਓ। ਆ ਧੰਨਵਾਦ ਹੈ। ਜਸ਼ਨ ਕਬੱਡੀ ਪਾ ਰਿਹਾ ਹੈ, ਚਾਰ ਜਾਫੀ ਤਿਆਰ। ਹੁਣ ਚਾਰਾਂ ਚੋਂ ਹੁਸ਼ਿਆਰਾ ਤੇ ਜਸ਼ਨ, ਹੁਸ਼ਿਆਰਾ ਤੇ ਜਸ਼ਨ, ਹੁਸ਼ਿਆਰਾ ਤੇ ਜਸ਼ਨ। ਮੋਟਰਸਾਈਕਲ ਸੰਧੂਆ ਐਵੇਂ ਨਹੀਂ ਦਿੱਤੇ ਜਾਣੇ।
ਜਾਂਦਾ ਹੈ। ਇਹ ਤਾਂ ਲੁਧਿਆਣੇ ਨੂੰ ਲਈ ਜਾਂਦਾ ਹੈ। ਆਓ ਕਹਿੰਦੇ ਭੋਲਾ ਜੀਂਦ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਚਾਰਾਂ ਚੋਂ ਵਾਹਿਗੁਰੂ ਸੀਚੇ ਵਾਲੀਆ ਆਹ ਵੱਡਾ ਅਮਨ ਹੈ ਮੇਰੇ ਵੀਰੋ, ਪਰ ਭੋਲਾ ਜੀਂਦ ਵਾਲਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਚਲੋ ਇਹ ਮੱਖਣ ਸੰਧੂਆ ਪਾ ਕਬੱਡੀ। ਮੱਖੀ ਕਲਾ ਪਿੰਡ ਹੈ, ਮਾਝੇ ਦਾ ਬੱਬਰ ਸ਼ੇਰ, ਮਾਝੇ ਦੀ ਐਕਸਪ੍ਰੈਸ ਮੇਰੇ ਵੀਰੋ ਤੁਹਾਡੇ ਸਾਹਮਣੇ ਕਬੱਡੀ ਪਾਉਣ ਦੇ ਲਈ ਮੱਖਣ ਸੰਧੂ ਅੱਗੇ ਵੱਲ ਵਾਧਾ ਹੋਇਆ। ਤੇ ਦੂਜੇ ਪਾਸੇ ਚਾਰ ਹੈ, ਚਾਰਾਂ ਦੇ ਵਿੱਚੋਂ ਬੋਬਰੀਆ ਹੁਸ਼ਿਆਰਾ, ਬੱਲੇ ਬੱਲੇ ਬੱਲੇ, ਖੜਕਾ ਦੜਕਾ, ਭੱਜ ਉੱਡ ਜਾ ਬਈ ਵਾਹ।
ਇਹਨੂੰ ਕਹਿੰਦੇ ਆ ਮਾਝਾ ਐਕਸਪ੍ਰੈਸ ਮੇਰੇ ਵੀਰੋ, ਆ ਮਾਝਾ ਐਕਸਪ੍ਰੈਸ ਹੈ। ਇਹ ਆ ਬਾਬੇ ਕਾਲੇ ਮਹਿਰ ਸੰਧੂ ਦੀ ਕਿਰਪਾ, ਸੰਧੂਆਂ ਦਾ ਮੁੰਡਾ ਮੱਖਣ ਸੰਧੂ ਮੇਰੇ ਵੀਰੋ, ਮਾਝੇ ਵਾਲਾ ਆ ਰੌਚ ਦਾ ਯਾਰ ਆਇਆ ਹੋਇਆ ਹੈ।
ਕੈਨੇਡਾ, ਸਨੀ ਕੈਨੇਡਾ ਦਾ ਯਾਰਾਂ ਦਾ ਯਾਰ ਪਹੁੰਚ ਪਹੁੰਚ ਨਹੀਂ ਸਕਿਆ ਸੀਲੂ ਕੈਨੇਡਾ, ਪਰ ਲਾਈਵ ਤੱਕਦਾ ਹੈ ਨਜ਼ਾਰਾ। ਪਰਾਂ ਹੋ ਜੋ ਸਾਰੇ, ਥੋੜੇ ਥੋੜੇ ਪਾਸੇ ਪਾਸੇ ਹੋ ਜੋ, ਥੋੜੇ ਥੋੜੇ ਹੰਦਿਆਂ ਤੋਂ ਪਰਾਂ ਨੂੰ ਹੋ ਜੋ।
ਥੋੜੇ ਥੋੜੇ ਸਾਈਡ ਤੇ ਹੋ ਜਾਓ। ਉਧਰ ਕੁਇਕ ਟਾਇਰ ਦਾ ਸੁੱਖਾ ਰੰਧਾਵਾ, ਉਹ ਵੀ ਕਹਿੰਦੇ ਮਾਣ ਕਰਦਾ ਹੈ ਮੱਖਣ ਸੰਧੂ ਦੀ ਖੇਡ ਤੇ। ਕੁਇਕ ਟਾਇਰ ਦਾ ਸੁੱਖਾ ਰੰਧਾਵਾ ਮੇਰੇ ਵੀਰੋ, ਧੰਨਵਾਦ ਹੈ।
ਅੱਟੇ ਵਾਲਿਆ ਰਹਿੰਦਾ ਮੈਚ ਜਾਂ ਮੁੱਕ ਗਿਆ? ਰਹਿੰਦਾ ਮਣੀ?
ਹੋ ਗਿਆ ਜੀ ਕਹਿੰਦੇ।
ਸਮਾਪਤ ਹੋ ਗਿਆ ਹੈ। ਕਾਲਿਆ।